ਆਏ ਵੀਰ, ਓਏ ਅੱਜ ਮਨ ਕੀ ਬਾਤ ਲੱਗੀ ਸੋਚੀ ਜਾਂਦਾ, ਬੋਲਦਾ ਹੀ ਨਹੀਂ। ਉਹ ਪਤਾ ਨਹੀਂ, ਮੇਰੇ ਨਾਲ ਤਾਂ ਆਪਣੀ ਬੋਲਿਆ। ਆਏ ਮੈਂ ਕੀ ਬੋਲਾਂ, ਓਏ ਮੈਂ ਤਾਂ ਇੱਕ ਬੰਦਾ ਭਾਲੀ ਆਨਾਗਾ। ਓਏ ਵੀਰ, ਅਸੀਂ ਹੈਗੇ ਆ, ਅਸੀਂ ਕਿਹੜਾ ਖੁਸਰੇ ਆ, ਬੰਦੇ ਆ। ਔਰ ਤੁਸੀਂ ਤਾਂ ਹੈਗੇ ਹੋ ਆ। ਮੈਂ ਇਹੋ ਜਿਹਾ ਬੰਦਾ ਭਾਲੀ ਆਨਾ ਜਿਹੜਾ ਜਿੱਤ ਸਕੇ। ਫਰੀਦਕੋਟ ਸੀਟ ਤੇ ਠਾਉਣਾ। ਉਹ ਇੱਥੇ ਠਾ ਤਾਂ ਰੱਖਿਆ ਹੰਸਰਾਜ ਆ, ਠਾ ਤਾਂ ਰੱਖਿਆ। ਓਏ ਵਿਚਾਰੇ ਦੇ ਕਰਮ ਵੀ ਬਾਹਲੇ ਹੌਲੇ ਆ। ਹੁਣ ਤਾਂ ਉਹਦੀ ਰਾਸ਼ੀ ਵੀ ਤੁਹਾਡੀ ਰਾਸ਼ੀ ਨਾਲ ਮਿਲਦੀ ਲੱਗਦੀ ਆ। ਮੈਨੂੰ ਤਾਂ ਇਹੋ ਜਿਹਾ ਬੰਦਾ ਚਾਹੀਦਾ ਉੱਥੇ ਇਹਨੂੰ ਪੰਜਾਬ ਦੇ ਲੋਕ ਚਾਹੁੰਦੇ ਹੋਣ, ਪਿਆਰ ਕਰਦੇ ਹੋਣ। ਉਹ ਬਾਈ ਹੈ ਤਾਂ ਹੈਗਾ, ਪਰ ਉਹ ਬੰਦਾ ਨਹੀਂ, ਉਹ ਬੁੜੀ ਆ। ਆ ਕਿਹੜੀ? ਸਾਗਰ ਦੀ ਵਹੁਟੀ। ਉਹਨੂੰ ਪੰਜਾਬ ਦੇ ਲੋਕ ਬਾਹਲਾ ਪਿਆਰ ਕਰਦੇ ਆ। ਆ ਕਾਹਨੂੰ? ਓਏ ਮੈਨੂੰ ਤਾਂ ਪੰਜਾਬ ਦੇ ਲੋਕਾਂ ਦਾ ਹਜੇ ਤੱਕ ਹਿਸਾਬ ਹੀ ਨਹੀਂ ਆਇਆ ਵੀ ਇਹ ਚਾਹੁੰਦੇ ਕੀ ਆ। ਨਾਲੇ ਸਾਗਰ ਦੀ ਵਹੁਟੀ ਨੂੰ ਵੀ ਪੰਜਾਬ ਦੇ ਲੋਕਾਂ ਨੇ ਤਿੰਨ ਚਾਰ ਦਿਨ ਹੀ ਪਿਆਰ ਕਰਿਆ ਸੀ, ਓਏ ਹੁਣ ਤਾਂ ਉਹ ਤੋਂ ਵੀ ਅੱਕੇ ਪਏ ਇਹ।